ਸਤਿਗੁਰੂ ਭਰਮ ਦੇ ਪਰਦੇ ਖੋਲ ਦਿੰਦਾ ਹੈ, ਭਟਕਣਾ ਖਤਮ ਕਰ ਦਿੰਦਾ ਹੈ, ਦੁਬਿਧਾ ਖਤਮ ਕਰ ਦਿੰਦਾ ਹੈ। ਸਾਧ ਸੰਗਤ, ਸੰਸਾਰ ਜਿਹੜਾ ਭਟਕਣਾ ਵਿੱਚ ਹੈ, ਭਰਮ ਵਿੱਚ ਹੈ, ਭਰਮ ਦੇ ਕਰਕੇ ਇਹ ਜੀਵਨ ਵਿਅਰਥ ਗਵਾ ਰਿਹਾ ਹੈ। ਜਿਹੜਾ ਜੀਵਨ ਪਰਮਾਤਮਾ ਨੇ ਬੜਾ ਮੁੱਲਾ ਦਿੱਤਾ ਹੈ, ਅਮੁੱਲ ਜੀਵਨ ਜਿਹੜਾ ਹੈ, ਇਸ ਨੂੰ ਅਜਾਈ ਗਵਾ ਰਿਹਾ, ਕਿਉਂਕਿ ਭਰਮ ਵਿੱਚ ਰਹਿ ਕਰਕੇ ਮੌਤ ਨੂੰ ਭੁੱਲ ਜਾਂਦਾ ਹੈ, ਦਾਤਾਰ ਪਰਮਾਤਮਾ ਨੂੰ ਭੁੱਲ ਜਾਂਦਾ ਹੈ। ਜਿਹੜੀਆਂ ਚੀਜ਼ਾਂ ਇਸ ਦੇ ਸਾਥ ਨਿਭਣ ਵਾਲੀਆਂ ਨੇ ਉਹਨਾਂ ਨੂੰ ਯਾਦ ਨਹੀਂ ਜੇ ਰੱਖਦਾ, ਤੇ ਜਿਹੜੀਆਂ ਦਾਤਾਂ ਪਰਮਾਤਮਾ ਨੇ ਦਿੱਤੀਆਂ ਉਹਨਾਂ ਦੇ ਨਾਲ ਇਹ ਆਪਣਾ ਚਿੱਤ ਜੋੜ ਲੈਂਦਾ ਹੈ। ਸਤਿਗੁਰੂ ਪਾਤਸ਼ਾਹ ਨੇ ਕਹਿ ਦਿੱਤਾ, ਐਸੇ ਭਰਮ ਭੁੱਲੇ ਸੰਸਾਰਾ, ਜਨਮ ਪਦਾਰਥ ਖੋਏ ਗਵਾਰਾ। ਆਪਣਾ ਕੀਮਤੀ ਮਨੁੱਖਾ ਜਨਮ ਗਵਾ ਰਿਹਾ ਹੈ। ਇਸ ਸ਼ਬਦ ਦੀ ਆਰੰਭਤਾ ਹੁੰਦੀ ਹੈ, ਛੋੜ ਜਾਏ ਸੇ ਕਰੈ ਭਰਾਲ। ਜਿਨ੍ਹਾਂ ਚੀਜ਼ਾਂ ਨੂੰ ਛੱਡ ਕੇ ਜਾਣਾ ਹੈ ਉਹਨਾਂ ਦੇ ਨਾਲ ਆਪਣਾ ਪਿਆਰ ਪਾ ਲੈਂਦਾ ਹੈ। ਛੋੜ ਜਾਏ ਸੇ ਕਰੈ ਪਰਾਲ, ਕਾਮ ਨਾ ਆਵੇ ਸੇ ਜੰਜਾਲ, ਸੰਗ ਨਾ ਚਾਲੈ ਤਿਨ ਸਿਉ ਹੀਤ, ਜੋ ਬੈਰਾਈ ਸੇਈ ਮੀਤ। ਜਿਨ੍ਹਾਂ ਨੂੰ ਛੱਡ ਕੇ ਜਾਣਾ ਹੈ ਨਾ, ਉਹਨਾਂ ਨੂੰ ਆਪਣਾ ਮਿੱਤਰ ਜਾਣਦਾ ਹੈ, ਤੇ ਜਿਨ੍ਹਾਂ ਨੂੰ ਨਾਲ ਲੈ ਕੇ ਜਾਣਾ ਸੀ, ਜਿਹੜਾ ਨਾਲ ਤੁਰਨਾ ਸੀ, ਉਹਨਾਂ ਤੋਂ ਇਹ ਦੂਰ ਰਹਿ ਜਾਂਦਾ ਹੈ। ਅਗਲਾ ਉਹ ਬਚਨ ਕਹਿੰਦੇ ਨੇ ਪਾਤਸ਼ਾਹ ਜੀ, ਕਹਿੰਦੇ ਸਾਚ ਧਰਮ ਨਹੀਂ ਭਾਵੈ ਡਿੱਠਾ। ਧਰਮ ਦੀਆਂ ਗੱਲਾਂ, ਸੱਚੀਆਂ ਗੱਲਾਂ ਇਸ ਨੂੰ ਚੰਗੀਆਂ ਨਹੀਂ ਜੇ ਲੱਗਦੀਆਂ। ਝੂਠ ਧੋ ਸਿਉ ਰਚਿਓ ਮਿੱਠਾ, ਠੱਗੀਆਂ ਕਰਦਾ, ਨਾਸਵੰਤ ਪਦਾਰਥਾਂ ਦੇ ਨਾਲ ਜੁੜਦਾ। ਪਾਤਸ਼ਾਹ ਅੱਗੇ ਕਹਿੰਦੇ, ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੈ ਨਾਹੀ ਮਰਨ ਵਿਚਾਰਾ। ਪਰਮਾਤਮਾ ਨੂੰ ਭੁਲਾ ਕਰਕੇ, ਦਾਤਾਂ ਨੂੰ ਭੁਲਾ ਕਰਕੇ ਦਾਤਾਂ ਦੇ ਨਾਲ ਪਿਆਰ ਪਾ ਲੈਂਦਾ। ਐਸੇ ਭਰਮ ਵਿੱਚ ਬੰਦਾ ਜਿਹੜਾ ਨਾ ਇਹ ਭੁੱਲਿਆ ਹੋਇਆ ਹੈ, ਐਸੇ ਭਰਮ ਵਿੱਚ ਭਟਕਿਆ ਪਿਆ ਹੈ। ਸਾਧ ਸੰਗਤ, ਪਾਤਸ਼ਾਹ ਕਹਿੰਦੇ ਜਾਣੈ ਨਾਹੀ ਮਰਨ ਵਿਚਾਰਾ, ਇਸ ਨੂੰ ਮੌਤ ਚੇਤੇ ਨਹੀਂ, ਪਰ ਜਦੋਂ ਗੁਰੂ ਮਿਲ ਜਾਵੇ ਫਿਰ ਭਟਕਣਾ ਮੁਕਾ ਦਿੰਦਾ ਹੈ। ਪਰ ਸ਼ਰਤ ਇਹ ਹੈ, ਗੁਰੂ ਸੱਚਾ ਹੋਣਾ ਚਾਹੀਦਾ ਹੈ। ਜੇ ਪਖੰਡੀ ਗੁਰੂ ਮਿਲ ਜਾਣ ਫੇਰ ਵੀ ਅੰਦਰ ਦੀ ਭਟਕਣਾ ਮੁੱਕਦੀ ਕੋਈ ਨਹੀਂ। ਅਸੀਂ ਦੋ ਤਿੰਨ ਦਿਨ ਪਹਿਲਾਂ ਸਿੱਖ ਕੌਮ ਦੇ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ। ਸਾਧ ਸੰਗਤ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੀ ਸ਼ਰਨ ਵਿੱਚ ਆਉਣ ਤੋਂ ਪਹਿਲਾਂ ਕਈ ਗੁਰੂ ਧਾਰਨ ਕੀਤੇ। ਕਦੀ ਜਾਨਕੀ ਪ੍ਰਸਾਦ ਗੁਰੂ ਬਣਾਇਆ, ਉਸ ਤੋਂ ਬਾਅਦ ਇੱਕ ਸਾਧੂ ਰਾਮਦਾਸ ਨੂੰ ਗੁਰੂ ਬਣਾਇਆ, ਫਿਰ ਔਗੜਨਾਥ ਨੂੰ ਗੁਰੂ ਬਣਾਇਆ, ਪਰ ਅੰਦਰ ਦੀ ਭਟਕਣਾ ਜਿਹੜੀ ਹੈ ਭਰਮ, ਉਹ ਨਹੀਂ ਜੇ ਮੁੱਕ ਸਕਿਆ। ਇੱਕ ਭਰਮ ਮਾਧੋ ਦਾਸ ਬੈਰਾਗੀ ਦੇ ਅੰਦਰ ਸੀ ਕਿ ਜਿਹੜੀਆਂ ਮੈਨੂੰ ਰਿੱਧੀਆਂ ਸਿੱਧੀਆਂ ਪ੍ਰਾਪਤ ਹੋ ਗਈਆਂ, ਜਿਹੜੇ ਜਾਦੂ ਟੋਣੇ ਪ੍ਰਾਪਤ ਹੋ ਗਏ, ਤੰਤ ਮੰਤਰ ਪ੍ਰਾਪਤ ਹੋ ਗਏ, ਇਹੀ ਸਭ ਤੋਂ ਉੱਚੇ ਹਨ, ਇਹਨਾਂ ਤੋਂ ਉੱਪਰ ਕੋਈ ਨਹੀਂ। ਪਰ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਭਰਮ ਕੱਟਿਆ, ਫਿਰ ਪਤਾ ਲੱਗ ਗਿਆ ਇਹ ਰਿੱਧੀਆਂ ਸਿੱਧੀਆਂ ਤਾਂ ਪ੍ਰਮਾਤਮਾ ਦੇ ਨਾਮ ਦੇ ਸਾਹਮਣੇ ਕੁਝ ਵੀ ਨਹੀਂ। ਇਹ ਜਾਦੂ ਟੋਣੇ, ਤੰਤਰ ਮੰਤਰ ਪਰਮਾਤਮਾ ਦੇ ਸਾਹਮਣੇ, ਨਾਮ ਦੇ ਸਾਹਮਣੇ ਕੁਝ ਵੀ ਨਹੀਂ। ਫਿਰ ਤਾਂ ਪਤਾ ਲੱਗ ਗਿਆ, ਰਿੱਧ ਨੌ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਇਹ ਰਿੱਧੀਆਂ ਸਿੱਧੀਆਂ ਕਿਸੇ ਕੰਮ ਦੀਆਂ ਨਹੀਂ। ਇੱਕ ਭਰਮ ਸੀ ਕਿ ਕੋਈ ਵੀ ਕਿੰਨਾ ਵੱਡਾ ਤਾਕਤਵਰ ਹੋਵੇ, ਮੈਂ ਉਸ ਨੂੰ ਨੀਵਾਂ ਦਿਖਾ ਦੇਵਾਂਗਾ। ਪਰ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਗਏ, ਬੜੀ ਕੋਸ਼ਿਸ਼ ਕੀਤੀ ਕਿ ਜਿਸ ਤਖਤ ਦੇ ਉੱਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਬੈਠੇ ਹਨ, ਮੈਂ ਉਸ ਤਖਤ ਨੂੰ ਪਲਟ ਦੇਵਾਂ। ਪਰ ਇਹ ਰਿੱਧੀਆਂ ਸਿੱਧੀਆਂ, ਇਹ ਤੰਤਰ ਮੰਤਰ ਗੁਰੂ ਦੇ ਸਾਹਮਣੇ ਕੀ ਪੇਸ਼ ਕਰਦੀਆਂ? ਸਾਧ ਸੰਗਤ, ਭਰਮ ਕੱਟਿਆ ਗਿਆ। ਤੇ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਭਰਮ ਦੇ ਪਰਦੇ ਖੋਲ ਦਿੱਤੇ, ਜਿੱਥੇ ਲੋਕਾਂ ਨੂੰ ਪਰੇਸ਼ਾਨ ਕਰਦਾ ਸੀ ਨਾ ਮਾਧੋ ਦਾਸ ਬੈਰਾਗੀ, ਫਿਰ ਉਹ ਮਾਧੋ ਦਾਸ ਬੈਰਾਗੀ ਬੰਦਾ ਸਿੰਘ ਬਣ ਕੇ, ਔਰ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਹਾਦਰ ਦਾ ਖਿਤਾਬ ਦੇ ਦਿੱਤਾ, ਫਿਰ ਜਿਹੜੇ ਲੋਕ ਜ਼ਾਲਮ ਸੀ, ਜਿਹੜੇ ਜ਼ਾਲਮ ਲੋਕ ਲੋਕਾਂ ਨੂੰ ਪਰੇਸ਼ਾਨ ਕਰਦੇ ਸੀ, ਫਿਰ ਉਹਨਾਂ ਲੋਕਾਂ ਨੂੰ ਆ ਕਰਕੇ ਸਜ਼ਾਵਾਂ ਦਿੱਤੀਆਂ। ਸਾਧ ਸੰਗਤ, ਜਦੋਂ ਤੱਕ ਮਨ ਵਿੱਚ ਭਰਮ ਹੈ, ਉਦੋਂ ਤੱਕ ਮਨ ਟਿਕ ਨਹੀਂ ਜੇ ਸਕਦਾ। ਇਹ ਵਿਸ਼ੇ ਵਿਕਾਰਾਂ ਵਿੱਚ ਡਿੱਗਦਾ ਰਹੇਗਾ, ਬਾਰ-ਬਾਰ ਫਸਦਾ ਰਹੇਗਾ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਕਹਿੰਦੇ, ਡੀਗਨ ਡੋਲਾ ਤਉ ਲਓ, ਇਹ ਡਿੱਗਦਾ ਰਹੇਗਾ ਵਿਸ਼ੇ ਵਿਕਾਰਾਂ ਵਿੱਚ, ਜਬ ਲੋ ਮਨ ਭਰਮਾ। ਜਦੋਂ ਤੱਕ ਮਨ ਵਿੱਚ ਭਰਮ ਹੈ, ਭਰਮ ਕਾਟੇ ਗੁਰ ਆਪਣੈ। ਜਦੋਂ ਗੁਰੂ ਨੇ ਭਰਮ ਕੱਟ ਦਿੱਤਾ, ਪਾਏ ਵਿਸਰਾਮਾ, ਫਿਰ ਮਨ ਜਿਹੜਾ ਇੱਕ ਥਾਂ ਤੇ ਟਿਕ ਜਾਂਦਾ ਹੈ, ਵਿਸ਼ਰਾਮ ਪ੍ਰਾਪਤ ਕਰਦਾ, ਫਿਰ ਦੌੜਦਾ ਨਹੀਂ। ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਇੱਕ ਕਵਿਤ ਆਪ ਜੀ ਨੂੰ ਸੁਣਾ ਦੇਵਾਂ। ਭਾਈ ਗੁਰਦਾਸ ਸਾਹਿਬ ਕਹਿੰਦੇ, ਗੁਰੂ ਦੀ ਮੱਤ ਧਾਰਨ ਕਰਕੇ ਬੰਦੇ ਦਾ ਭਰਮ ਖਤਮ ਹੋ ਜਾਂਦਾ ਹੈ, ਦੁਬਿਧਾ ਮੁੱਕ ਜਾਂਦੀ ਹੈ, ਕਿਉਂਕਿ ਦੁਰਮਤ ਖਤਮ ਹੁੰਦੀ ਹੈ ਤੇ ਗੁਰਮਤ ਦਾ ਅੰਦਰ ਪ੍ਰਕਾਸ਼ ਹੋ ਜਾਂਦਾ ਹੈ। ਉਹਨਾਂ ਉਦਾਹਰਣਾਂ ਦਿੱਤੀਆਂ। ਉਹ ਕਹਿੰਦੇ ਜਿਵੇਂ ਹਵਾ ਤੁਰਦੀ ਹੈ, ਹਵਾ ਤੁਰਦੀ ਹੋਵੇ ਤੇ ਆਕਾਸ਼ ਵਿੱਚ ਪਤੰਗ ਉੜ ਜਾਂਦੀ ਹੈ। ਜੇ ਹਵਾ ਨਾ ਤੁਰੇ ਤੇ ਪਤੰਗ ਜਿਹੜੀ ਹੈ ਬਹੁਤੀ ਉੱਚੀ ਆਕਾਸ਼ ਵਿੱਚ ਨਹੀਂ ਜੇ ਜਾਂਦੀ। ਉਹਨਾਂ ਦੂਜੀ ਉਦਾਹਰਣ ਦਿੱਤੀ, ਕਹਿੰਦੇ ਪੁਰਾਣੇ ਸਮੇਂ ਦੇ ਅੰਦਰ ਨਾ ਬੱਚੇ ਲਾਟੂ ਦੇ ਨਾਲ ਖੇਡਦੇ ਸਨ, ਘੁਮਾਉਂਦੇ ਸੀ, ਡੋਰੀ ਦੀ ਮਰੋੜ ਦੇ ਨਾਲ ਉਹ ਲਾਟੂ ਘੁੰਮਦਾ ਸੀ।
ਪਰ ਜੇ ਡੋਰੀ ਦੀ ਮਰੋੜ ਢਿੱਲੀ ਪੈ ਜਾਏ ਤੇ ਲਾਟੂ ਡਿੱਗ ਜਾਂਦਾ ਸੀ ਜ਼ਮੀਨ ਦੇ ਉੱਤੇ। ਤੀਜੀ ਉਦਾਹਰਣ ਭਾਈ ਸਾਹਿਬ ਦਿੰਦੇ ਹਨ, ਕਹਿੰਦੇ ਸੋਨਾ ਜਿਹੜਾ ਅਸ਼ੁੱਧ ਹੋਵੇ ਤੇ ਕੁਠਾਲੀ ਵਿੱਚ ਟਿਕਦਾ ਕੋਈ ਨਹੀਂ, ਪਰ ਜਦੋਂ ਸ਼ੁੱਧ ਹੋ ਜਾਏ ਫਿਰ ਉਹ ਗਹਿਣਾ ਬਣ ਜਾਂਦਾ ਹੈ ਔਰ ਸ਼ੁੱਧ ਹੋ ਕਰਕੇ ਇੱਕ ਥਾਂ ਤੇ ਟਿਕਦਾ ਹੈ ਤੇ ਫਿਰ ਕਿਸੇ ਦੇ ਗਲੇ ਦਾ ਹਾਰ ਬਣਦਾ ਹੈ, ਉਹ ਗਹਿਣਾ ਬਣ ਕੇ ਸ਼ੋਭਾ ਪਾਉਂਦਾ ਹੈ। ਕਹਿੰਦੇ ਬਿਲਕੁਲ ਐਦਾਂ ਹੀ ਜਦੋਂ ਮਨ ਵਿੱਚ ਭਰਮ ਹੋਵੇ ਇਹ ਇੱਕ ਥਾਂ ਤੇ ਟਿਕਦਾ ਨਹੀਂ, ਪਰ ਜਦੋਂ ਗੁਰਮਤ ਦਾ ਧਾਰਨੀ ਬਣ ਜਾਏ, ਗੁਰੂ ਬਖਸ਼ਿਸ਼ ਕਰ ਦੇਵੇ ਤੇ ਫਿਰ ਮਨ ਇੱਕ ਥਾਂ ਤੇ ਟਿਕ ਜਾਂਦਾ ਹੈ। ਉਹਨਾਂ ਦਾ ਕਵਿਤ ਹੈ, ਭਾਈ ਸਾਹਿਬ ਜੀ ਕਹਿੰਦੇ ਨੇ, ਪਵਨ ਗਵਨ ਜੈਸੇ ਗੁੜੀਆ ਉਡਤ ਰਹੈ, ਪਵਨ ਰਹਿਤ ਗੁੱਡੀ ਉਡ ਨਾ ਸਕਤ ਹੈ। ਡੋਰੀ ਕੀ ਮਰੋੜ ਜੈਸੇ ਲਟੂਆ ਫਿਰਤ ਰਹੈ, ਤਾਊ ਹਾਉ ਮਿਟੈ ਗਿਰ ਪਰੈ ਹੋਇ ਥਕਤ ਹੈ। ਕੰਚਨ ਅਸ਼ੁੱਧ ਜਿਉ ਕੁਠਾਰੀ ਠਹਿਰਾਤ ਨਹੀਂ, ਜਿਵੇਂ ਅਸ਼ੁੱਧ ਸੋਨਾ ਕੁਠਾਲੀ ਦੇ ਅੰਦਰ ਨਹੀਂ ਜੇ ਰੁਕਦਾ, ਸ਼ੁੱਧ ਭਏ ਨੇ ਚਲ ਸਭ ਕੈ ਛਕਾਤ ਹੈ। ਦੁਰਮਤ ਦੁਬਿਧਾ ਭਰਮਤ ਚਤੁਰ ਕੁੰਟ, ਬਿਲਕੁਲ ਐਦਾਂ ਹੀ ਜਦੋਂ ਅੰਦਰ ਭਰਮ ਹੈ, ਭੁਲੇਖਾ ਹੈ, ਮਨ ਇੱਕ ਥਾਂ ਤੇ ਟਿਕੇਗਾ ਕੋਈ ਨਹੀਂ। ਗੁਰਮਤ ਏਕ ਟੇਕ ਮੌਨ ਨਾ ਬਕਤ ਹੈ, ਪਰ ਜਦੋਂ ਗੁਰਮਤ ਦਾ ਧਾਰਨੀ ਬਣ ਜਾਏ, ਸਤਿਗੁਰੂ ਕਿਰਪਾ ਕਰ ਦੇਵੇ, ਗੁਰਮਤ ਮਨੁੱਖ ਦੇ ਅੰਦਰ ਚਲੀ ਜਾਵੇ, ਮਨਮਤ ਦਾ ਨਾਸ਼ ਹੋ ਜਾਵੇ, ਫਿਰ ਮਨ ਜਿਹੜਾ ਇੱਕ ਥਾਂ ਤੇ ਟਿਕ ਜਾਂਦਾ ਹੈ, ਬੰਦੇ ਦੇ ਭਰਮ ਜਿਹੜੇ ਨੇ ਇਹ ਕੱਟੇ ਜਾਂਦੇ ਹਨ। ਸਤਿਗੁਰੂ ਪਾਤਸ਼ਾਹ ਕਹਿੰਦੇ ਕਿ ਜਿਹੜੇ ਭਰਮ ਦੇ ਪਰਦੇ ਨੇ ਸਤਿਗੁਰੂ ਉਹਨਾਂ ਨੂੰ ਖੋਲ ਦਿੰਦਾ ਹੈ। Bhram Ke Parde Satgur।